ਮੁੰਡਾ ਜਿਹੜਾ ਉਹ ਹੁੰਦਾ
ਅਰੇ ਵੀਡੀਓ ਬਣਾਉਣਾ
ਜੋ ਬੇਟਾ
ਆਪਾਂ ਵੀ ਰੋਜ਼
ਹਾਂ।
ਹਾਂਜੀ ਕਿੱਦਾਂ ਮਹਿਸੂਸ ਹੋ ਰਿਹਾ?
ਤੂੰ ਤਾਂ ਮੰਨੇਗਾ ਮੰਨੇਗਾ ਰਾਤ ਨੂੰ ਬਾਹਰ ਤੂੰ ਖੋਲ ਵਿੱਚ ਕਰ ਦੋ ਮਿੰਟ ਲੱਗਿਆ ਰਹਿਣ ਦੇ।
ਮਾਇਆ ਹੈ ਮਾਇਆ ਹੈ
ਆ ਬਾਬਾ ਹੋਇਆ ਜੀ ਬਾਬਾ।
ਖੋਲ ਵਿੱਚ ਕਰੀ ਰੱਖ ਬਹੁਤ ਵਧੀਆ ਹੈ ਤਾਂ ਨਿਗਾਹ ਵਾਸਤੇ ਵੀਰ ਜੀ।
ਲੈ ਬਿੱਲੇ ਦੀ ਅੱਖ ਤੋਂ ਨਿਗਾਹ ਦੋਨੇ ਬਿੱਲਿਆਂ ਦੀ ਨਿਗਾਹ ਗਈ ਅੱਜ ਤੋਂ
ਅੱਜ ਦੱਸ ਮੈਂ ਬਲੌਗ ਪਾ ਦੇਣਾ ਓਏ ਓਏ ਮੈਂ ਬਲੌਗ ਪਾ ਦੇਣਾ। ਪਰ ਓਏ ਮੈਂ ਬਲੌਗ ਛੱਡ ਦੇਣਾ।
ਦੋਨੇ ਬਿੱਲਿਆਂ ਦੀ ਨਿਗਾਹ ਗਈ ਅੱਜ ਤੋਂ ਬਾਈ ਅੱਜ ਅੱਜ ਤੋਂ ਨਿਗਾਹ ਬੰਦ ਖਾਦਾ ਖਾਦਾ
ਬਿੱਲੇ।
ਆ ਦੇਖੀ ਸੂਰਜ ਦੇਖਦਾ ਨੇੜੇ ਜੀ।
ਬਿੱਲੇ ਤਾਂ ਤਾਕੀ ਬਿੱਲੇ
ਕਹਿੰਦਾ ਪਾਣੀ
ਬਿੱਲੇ ਸੂਰਜ ਦੇਖੀ ਜਰਾ
ਇੱਧਰ ਉਹ ਬਿੱਲਿਆ ਇੱਧਰ ਜਾਗ
ਉਧਰ ਉਧਰ ਗਲੀ 'ਚ ਦੇ ਕੇ ਆਇਆ ਸੀ ਉਹਨਾਂ ਨੂੰ ਪੁੱਛ ਲਓ ਵੀਰ ਜੀ ਹਾਂ। ਬਾਕੀ ਇਹ ਨੰਬਰ ਤੂੰ ਫੋਨ ਕਰਕੇ ਪੁੱਛ ਜਿੰਨਾ ਜਿੰਨਾ ਬੰਦੇ ਨੇ ਵਰਤੀ ਆਪਣੇ ਨਾਲ ਉਹਨਾਂ ਨੂੰ ਪੁੱਛ ਭਾਵਾਂ ਫੋਨ ਕਰਕੇ ਵੀ
ਆ ਗੁੰਮ ਪੈ ਗਿਆ ਜੀ ਇਹਨਾਂ ਦੇ। ਮੋਟੇ ਓ ਮੋਟੇ ਕਿੱਦਾਂ ਕਿੱਦਾਂ ਫੀਲ ਹੁੰਦਾ? ਬਾਬਾ ਸੈੱਟ ਆ ਕੰਮ? ਵਧੀਆ ਹੋਊ ਇਹਨਾਂ ਦੇ?
ਉਹੀ ਕੰਮ ਆ ਪੁੱਤ ਜੋਗੀਆਂ ਦੇ ਲਾਉਂਦੇ ਨਹੀਂ ਐਨਕਾਂ
ਇਹਦਾ ਦਿਖਾ ਇਹਦੇ ਪਾਇਆ ਵੀਰ ਦੇ ਤਾਂ
ਹੈਂ?
ਮੰਗਣ ਮਰਾਸੀ ਸੰਗ ਨਾ ਉਹ ਗਾਣਾ।
ਹਾਂ।
ਸਹੀ ਗੱਲ ਆ ਬਾਬੇ ਸਹੀ ਆ।
ਹਾਂ
ਬੁੱਲਾ ਉਹ ਕਾਪੀ
ਹੈਂ?
ਮੰਨਿਆ ਬਾਬੇ ਨੂੰ?
ਮੰਨਦੇ ਆ ਮੰਨਦੇ ਆ ਬਾਬਾ ਮੰਨਦੇ ਆ ਪੂਰਾ।
ਨਹੀਂ ਆਪਾਂ
ਮੈਂ ਸਵੇਰ ਨੂੰ ਮੋਟਰ ਨਹੀਂ ਮੈਂ ਚਲਾ ਸਕਦਾ।
ਅੱਛਾ ਪਾਣੀ ਦੇਖਦਾ ਤੂੰ ਵਰਤ ਕੇ ਦੇਖ ਵੀਰ ਜੀ ਨੰਬਰ ਦੇ ਕੇ ਜਾਊਂਗਾ ਤੂੰ ਤਾਂ ਆਪ ਗਰੰਟੀ ਰਹੇਗਾ ਮਹਾਰਾਜ ਉਹ ਦੱਸ ਹਾਂ
ਨੰਬਰ ਯਾਰ ਥੋੜੇ ਬੰਦ ਹੋ ਜਾਂਦੇ ਨਾ ਚੱਕਰ ਤਾਂ ਆਹੀ ਆ
ਫੋਨ ਸਾਲਾ ਕਿਹਦੇ ਨੰਬਰ
ਕਿਉਂ ਨੰਬਰ
ਨਾ।
ਪੜਨ ਲੱਗਿਆ ਪਿਆ
ਬੰਦ ਹੋ ਜਾਂਦੇ ਯਾਰ
ਨਹੀਂ ਬੰਦ ਹੋ ਜਾਂਦੇ ਆ ਨਾ।
ਹੈ ਜੀਪੇ ਆ ਬਾਬੇ ਕੋਲੇ ਸੌ ਰੁਪਏ ਆ ਜੀ
ਚਲੋ ਸੁਰਮੇ
ਬਾਬੇ ਨੂੰ ਜਿਹੜੇ ਰਾਜਸਥਾਨ ਤੋਂ ਨਹੀਂ ਆਏ ਸੀਗੇ ਦਵਾਈ ਦੇ ਗਏ ਸੀਗੇ ਘਰੇ।
ਰਾਜਸਥਾਨ ਨਹੀਂ ਹਰਿਆਣਾ ਆਪਣਾ ਬਾਕੀ ਤੈਨੂੰ ਆਧਾਰ ਕਾਰਡ ਲੈ ਵੋਟ ਕਾਰਡ ਲੈ ਉਹ ਤੇ ਰੱਖ
ਉਹ ਸੋਕਾ ਗਾਲਾਂ ਕੱਢੀ ਜਾਂਦਾ ਜਿਹੜਾ ਸੋਕਾ
ਹਲੋ ਚੁੱਪ ਕਰੋ ਯਾਰ। ਕੀ ਵਾਲਾ?
ਆ ਬਾਬਾ ਪਾਉਣ ਲੱਗਾ ਜੀ ਸੁਰਮਾ
ਸੁਰਮਾ ਚਿਆਕ
ਆਪਣੇ ਵਾਲੇ ਯਾਰ ਰਹਿੰਦੇ ਨਹੀਂ ਯਾਰ ਉੱਥੇ ਜੋਗੀ ਤਾਂ ਰਹਿੰਦੇ ਨਹੀਂ
ਹੁਣ ਦੂਜੀ ਚ ਪਾਊਗਾ ਬਾਬਾ ਅੱਖ ਚ
ਜੋਗੀ ਰਹਿੰਦੇ ਨਹੀਂਗੇ ਤੁਸੀਂ ਕਿੱਧਰ ਕੱਢ ਰਹਿੰਦੇ ਉੱਥੇ?
ਸ਼ੂਗਰ ਮਿਲ ਕੋਲ ਇੱਧਰ ਇੱਧਰ ਕਰ। ਹੁਣ ਮੰਨ ਨਾਥਾਂ ਨੂੰ। ਮਾਰ ਇਹਦੇ ਜ਼ੂਮ ਕਰ ਇਹਦੀ ਅੱਖਾਂ 'ਚ।
ਅੱਛੀ ਅੱਖ ਮਾੜਾ ਦੇਖ ਉਹਨੇ ਕੰਨੀ ਫੋਨ ਕਰਨੀ
ਖੋਲ ਅੱਖਾਂ ਹੁਣ। ਕਿਉਂ? ਆਉਂਦਾ ਜਾਲਾ?
ਹਾਂ ਛੇ ਆਉਂਦਾ ਨਜ਼ਾਰਾ
ਬਾਬਾ ਜਾਲਾ ਜਾਲਾ।
ਜਾਲਾ ਨਜ਼ਾਰਾ ਵੀ ਆਉਂਦਾ ਜੀ।
ਜਾਲਾ ਆ ਗਿਆ ਜਾਲਾ ਬਾਬਾ ਕਹਿੰਦਾ ਜਾਲਾ ਆਉਣ ਲੱਗ ਗਿਆ।
ਬੱਚਾ ਉਹਦੇ ਆ ਤੈਨੂੰ ਇੱਕ ਚੀਜ਼ ਦਿੰਨਾ ਜਿਹੜੀ ਬੜੀ ਘੈਂਟ ਆ ਜਿਹੜੀ ਸਾਨੂੰ ਸੌਣ ਲੱਗੇ ਤੰਗ ਨਹੀਂ ਕਰੂਗੀ। ਥੋੜੀ ਜਿਹੀ ਨੂਣ ਦੀ
ਨਹੀਂ ਬਾਬਾ ਮਗਰ ਦੇਖਦਾ
ਓਏ ਆਉਣੇ ਹੀ ਆ।
ਹੁਣ ਹੁਣ ਉਹ ਤੋਂ ਉਹਦੀ ਲੈ।
ਜਾਲੇ ਆਉਣੇ ਆ।
ਬਾਬਾ ਹਾਂ ਹੁਣ ਦੱਸ ਆਉਂਦੇ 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 ਜਾਲਾ ਆਉਂਦਾ?
ਉਹਦੀ ਉਹਨੂੰ ਪੁੱਛ ਕੀ ਕੀ ਬੀਤਰੀ ਹੈ
ਹੈ? ਜਾਲਾ ਆਉਂਦਾ? ਇੱਧਰ ਇੱਧਰ।
ਬੱਚਾ ਹਜੇ ਪਤਾ ਨਹੀਂ ਤੇਰੇ ਕਿੱਥੋਂ ਕਿੱਥੋਂ ਜਾਲਾ ਆਉਣਾ ਇਹ ਰੱਬ ਦੀ ਕਿਰਪਾ ਨਾਲ ਤੇਰੀਆਂ ਅੱਖਾਂ 'ਚ ਵੀ ਅਜੇ ਜਾਲਾ ਆਇਆ ਏ।
ਓਏ ਸੈੱਟ ਆ ਕੰਮ। ਉਰੇ ਆ, ਉਰੇ ਉਰੇ ਆ, ਉਰੇ ਉਹਦੇ
ਹੁਣ ਬਾਬਾ ਇੱਧਰ ਜਾਲਾ ਜਾਲਾ ਪੁੱਛਣਾ। ਆ ਮੇਰੇ ਭਗਤੋ ਜਾਲਾ ਦੇਖੋ ਮੜਾ ਹਾਂਜੀ ਭਗਤੋ ਬੋਲੋ ਜਾਲਾ ਮੜਾ ਆ ਹਰੇ ਕਲਰ ਦਾ ਆਉਂਦਾ ਕਿ ਪੀਲੇ ਦਾ?
ਅੱਖਾਂ ਦੇ ਵਿੱਚ ਰੜਕ ਪੈਂਦੀ ਹੋਵੇ ਸਰਮਾ ਪੈਂਦਾ ਹੋਵੇ।
ਸਾਰੇ ਰੰਗ ਹੀ ਆ ਗਏ।
ਇੱਧਰ ਜਾਲਾ ਦੇਖੋ ਮੇਰੇ ਵੀਰਿਓ
ਹੁਣ ਮੰਨੇਗਾ ਨਾਥਾਂ ਨੂੰ ਇਹ ਇੱਧਰ ਕਰ।
ਜਾਲਾ ਪੈ ਰਿਹਾ ਏ। ਮੰਨੇਗਾ ਬਾਬਿਆਂ ਨੂੰ?
ਨਹੀਂ ਚੋੜ ਚੋੜ ਸੀ ਸਾਰਾ ਕੁਛ ਹੀ ਆ।
ਮੁੜ ਕੇ ਬਾਬੇ ਦੇ ਗਲ ਲੱਗ ਜਿਓ ਵੀਰੋ ਇੱਧਰ ਜਾਲਾ ਪੀਲੇ ਤੋਂ
ਇੱਥੇ ਹੀ ਬਿਠਾਏ ਰੱਖੋ
ਭੈਣ ਚੋਦਾ ਮੱਚਦੀ ਬਹੁਤ ਆ
ਇੱਧਰ ਜਾਲਾ ਆ ਗਿਆ ਬਾਬੇ ਦੇ ਬਾਬੇ ਦੇ।
ਸੁਰਮਾ ਦਾ ਬਹੁਤ ਵਧੀਆ ਜੀ ਪਤਾ ਵਾ
ਕਹਿੰਦਾ ਮੱਚਦੀ ਬਹੁਤ। ਹੁਣ ਹਜੇ ਨਹੀਂ, ਹਜੇ ਆਊਗਾ, ਹਜੇ ਆਊਗਾ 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 ਹਜੇ ਦੂਜੀ ਦੂਜੀ ਚ ਵੀ ਆਊਗਾ।
ਆਉਣ ਲੱਗ ਗਿਆ ਜਾਲਾ? ਆਊ ਆਉਣ ਲੱਗ ਗਿਆ ਜਾਲਾ ਕਿਹੜੇ ਕਿਹੜੇ ਕਲਰ ਦਾ ਹੁੰਦਾ ਏ?
ਚਾਰ ਹੀ ਦਿੱਤਾ ਨੇ ਬਾਹਰ ਹੀ।
ਬਾਹਰ ਹੀ ਝਾੜਤਾ ਨਾ।
ਇਸ ਚ ਪੈ ਗਿਆ ਨਾ ਉਹ ਝਾੜ ਤਾਂ ਪਰਲਾ।
ਨਹੀਂ ਉਹ ਚ ਵੀ ਲੜਦਾ।
ਪਾ ਹੋਰ ਪਾ ਦੇ
ਇੱਧਰ ਨੂੰ ਆ ਜਾ ਹੁਣ
ਲੜਦਾ ਹੁਣ
ਬਾਬਾ ਹੱਥ ਤਾਂ ਪਵਾ ਖਾ ਦੇ
ਹੁਣ ਦੱਸ ਆ ਜਾ ਆ ਜਾ।
ਆਏ ਕਿ ਟੱਪਰ ਮਾਰ
ਹੈ ਥੱਪੜ ਮਾਰਾ
ਮੋਟਰ ਤੇ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਉਹ ਆਣਾ ਕਿ ਹੋਰ ਕਿਸੇ ਨੇ
ਓਹੋ ਬਾਬਾ।
ਰੜਕੀ ਬਹੁਤ ਪੈਂਦੀ ਆ।
ਮੋਟਰ ਐਲ ਵੀ ਚਲਾਉਣਾ ਮੈਂ।
ਇਹ ਤਾਂ ਖੁੱਲ ਜੂ ਥੋੜੀ ਰਹਿਣੀ ਆ ਤੇਰੀ
ਅੱਜ ਬਾਬਾ ਘਿਰਿਆ ਹੋਇਆ ਜੀ ਅੱਜ। ਕ- ਕੱਲੇ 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 ਨੇ ਸੋਰਮਾ ਪਾਇਆ ਬਾਬੇ ਤੋਂ।
ਆ ਤਾਂ ਸੁਰਮਾ ਕੱਲੇ ਕੱਲੇ
ਸੈੱਟ ਆ ਕੰਮ?
ਬਹੁਤ ਵਧੀਆ ਹੁੰਦਾ ਅੱਖ ਵਾਸਤੇ।
ਅੱਖਾਂ ਲਗਾਉਣ ਹੋਏ ਆ ਕੇ। ਸਜਾਲਾ ਆਉਂਦਾ ਇੱਧਰ ਇੱਧਰ ਮੂੰਹ ਕਰ ਹੁਣ, ਦੱਸ ਦੱਸ ਹੁਣ ਇੱਧਰ। ਬਾਬਾ ਤੂੰ ਕੱਲੇ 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 ਜਾਲਾ ਕਢਾਦਾ ਅੱਜ।
ਕਢਾਤਾ ਜਾਲ
ਲੱਲਾ ਬੌਸ ਰਹਿ ਗਿਆ।
ਬਾਈ ਲੱਲੇ ਪਵਾਲਾ ਯਾਰ। ਮੋਟੇ ਆਇਓ ਯਾਰ। ਓ ਛੀਪੇ ਛੀਪੇ, ਲੱਲਾ ਕਹਿੰਦਾ ਮੈਂ ਸਾਰਿਆਂ ਤੋਂ ਫੜ- ਸਾਰਿਆਂ ਨੂੰ ਫੜ ਕੇ ਕਹਿੰਦਾ ਫੇਰ ਪਵਾਉ। ਚਲੋ ਉਹ ਚਲੋ ਬਾਏ ਬਾਏ ਕਰ ਦੋ ਏ।
ਗੁੱਡ ਨਾਈਟ
ਖੜਾ ਹੋ ਕੇ ਐਂ ਕਰਦੇ ਫਿਰ ਇੱਕ ਵਾਰੀ।
ਚੱਲ ਬਾਬਾ ਨਾ ਦੱਸ ਆਪਦਾ।
ਹਾਂ ਚੱਲ ਵੀਡੀਓ ਚੱਲ ਖੜਾ ਹੋ ਜਾ।
ਨਾ ਦਾ ਦੇ ਬਾਬਾ ਡਰੈਸ
ਉਹ ਖੜ ਜਾ।
ਸੁਨੀਲ ਸੁਨੀਲ ਨਾਥ 98 96
ਨੰਬਰ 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 ਹੂੰ
ਉਰੇ ਆ ਓਏ, ਉਰੇ ਆ ਉਰੇ ਆ।
84 99 47।
ਓਕੇ।